ਤੁਹਾਨੂੰ ਸੌਫਟਵੇਅਰ ਤੁਸੀਂ ਬਣਾ ਲੈਂਦੇ ਹੋ, A I ਦੇ ਥਰੂ ਤੁਸੀਂ ਐਡਿਟ ਕੀਤੀ ਹੈ?
ਹੂੰ। ਇਹ ਤਾਂ ਹੁਣ ਉਹੀ ਦੱਸ ਸਕਦੇ ਆ ਕਿ ਐਡਿਟ ਕਿਵੇਂ ਹੁੰਦੀ ਹੈ ਤੇ ਕਿਵੇਂ ਨਹੀਂ।
ਨਹੀਂ
ਇਹ ਇਹ ਉਹਨਾਂ ਨੂੰ ਇਹ ਇਹ ਉਹਨਾਂ ਨੂੰ ਜ਼ਿਆਦਾ ਪਤਾ ਹੋਏਗਾ ਨਾ।
ਨਹੀਂ, ਤੁਸੀਂ ਦੱਸੋ ਨਾ, ਤੁਸੀਂ ਐਡਿਟ ਕੀਤੀ ਹੈ, ਤੁਸੀਂ ਐਡਿਟ ਕਰਕੇ ਤੁਸੀਂ ਚਲਾਈ ਹੈ।
ਮੈਂ ਤਾਂ ਉਹਨਾਂ ਨੂੰ ਵੀ ਕਹਾਂਗਾ ਵੀ ਤੁਸੀਂ ਮੇਰੀ ਚਲਾ ਦਿਓ। ਮੈਂ ਇਹ ਸਪਸ਼ਟੀਕਰਨ ਦਿਆਂਗਾ ਜੀ ਕਿ ਅਗਰ ਇਦਾਂ ਦਾ ਕੋਈ ਸਾਬਤ ਹੋ ਜਾਂਦਾ ਹੈ, ਇਹਦੀ ਜਾਂਚ ਕਰਵਾਈ ਜਾਵੇ।
ਤੁਸੀਂ ਇਹ ਚੀਜ਼ ਹੂੰ
ਅਗਰ ਇਦਾਂ ਦਾ ਕੁਝ ਵੀ ਸਾਬਤ ਹੋ ਜਾਂਦਾ ਹੈ ਕਿ ਇਹ ਫੇਕ ਹੈ ਜਾਂ ਕਿੱਦਾਂ ਹੈ, ਤੇ ਜੋ ਮੈਨੂੰ ਕਾਨੂੰਨ ਮੁਤਾਬਕ ਜੋ ਮੈਨੂੰ ਸਜ਼ਾ ਲਾਈ ਜਾਵੇਗੀ, ਮੈਨੂੰ ਉਹ ਹੱਸ ਕੇ ਮਨਜ਼ੂਰ ਹੋਵੇਗੀ।
ਹੂੰ
ਦੂਜੀ ਗੱਲ ਇਹ ਹੈ ਕਿ ਇਹ ਕਹਿੰਦਾ ਕੱਲੀ ਡਰਾਈਵਰੀ ਕਰਦਾ ਸੀ ਮੇਰੇ ਕੋਲ, ਇਹਨੂੰ ਜਦੋਂ ਵੀ ਕੋਈ ਲੋੜ ਪੈਂਦੀ ਸੀ ਪੈਸਿਆਂ ਦੀ, ਠੀਕ ਹੈ, ਇਹ ਮੇਰੇ ਤੋਂ ਲੈ ਕੇ ਜਾਂਦਾ ਸੀ।
ਹੂੰ ਅੱਛਾ, ਪੈਸੇ ਦਾ ਲੈਣ ਦੇਣ ਤੱਕ ਹੀ ਹੈ।
ਹਾਂ ਦੋ ਹਾਂ ਹਾਂ ਮੇਰੇ ਕੋਲ ਦੋ ਲੱਖ ਰੁਪਈਆ, ਢਾਈ ਲੱਖ ਰੁਪਈਆ ਇਹ ਇਹ ਅੱਗੇ ਮੇਰੇ ਕੋਲ ਲਈ ਰੱਖਿਆ ਇਹਨੇ। ਉਸ ਤੋਂ ਬਾਅਦ ਮੈਂ ਇਹਦੇ ਕੋਲੋਂ ਬਹੁਤ ਔਖਾ ਕਢਾਇਆ।
ਹੂੰ
ਇਹਨਾਂ ਨੇ ਬਲਾਕ ਪ੍ਰਧਾਨ ਜਿਹੜੇ ਹੈਗੇ ਸੀ ਆਪਣੇ ਆਮ ਆਦਮੀ ਪਾਰਟੀ ਦੇ, ਉਹਨਾਂ ਨਾਲ ਉਹਨਾਂ ਦਾ ਸੌਦਾ ਕੀਤਾ ਸੀ ਤੇ ਆਪਣੇ ਕੁਝ ਸਰਪੰਚ ਸਾਹਿਬਾਨ ਹੈਗੇ ਸੀਗੇ, ਮੈਂਬਰ ਹੈਗੇ ਸੀਗੇ, ਉਹਨਾਂ ਨਾਲ ਮਤਲਬ ਉਹਨਾਂ ਦਾ ਸੌਦਾ ਕੀਤਾ ਹੈ।
ਹੂੰ ਕਿੰਨਾ ਸੌ ਕਿੰਨੇ ਚ ਸੌਦਾ ਹੈ?
ਇਹ ਕਰੀਬ ਹੈਗਾ ਬਾਰਾਂ ਤੇਰਾਂ ਲੱਖ ਰੁਪਏ।
ਇਹ ਕੀ ਤੁਹਾਡੇ ਹੱਥ ਕੋਈ ਹੋਰ ਵੀ ਪ੍ਰੂਫ ਨੇ?
ਹਾਂਜੀ, ਆਉਣ ਤੇ ਦੱਸਿਆ ਜਾਏਗਾ, ਸਾਰਾ ਕੁਝ ਕਲੀਅਰ ਕਰਾਂਗੇ ਆਉਣ ਵਾਲੇ ਸਮੇਂ ਤੇ।
ਇਹ ਕੀ ਪਹਿਲਾ ਪ੍ਰੂਫ ਸੀ ਜਿਹੜਾ ਤੁਹਾਡੇ ਦੁਆਰਾ ਜਿਹੜਾ ਇਹ
ਹਾਂਜੀ ਹਾਂਜੀ, ਇਹ ਤਾਂ ਜੀ ਪਹਿਲਾਂ ਹੀ ਸੀ।
ਸ਼ੇਅਰ ਕੀਤਾ ਗਿਆ ਸੋਸ਼ਲ ਮੀਡੀਆ ਤੇ?
ਹਾਂਜੀ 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 ਬਿਲਕੁਲ, ਟਰਸਟ ਦੇ ਨਾਲ ਰਿਲੇਟਡ ਹੈਗੇ ਆ ਮੇਰੇ ਕੋਲ।
ਹਜੇ ਹੋਰ ਵੀ ਕੁਝ ਪੈਂਡਿੰਗ ਨੇ? ਤਾਂ ਪਹਿਲਾਂ ਅਸੀਂ ਇਹ ਜਾਣ ਸਕਦੇ ਹਾਂ, ਜਿਹੜੀ ਹੈ ਤੁਸੀਂ ਆਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤੀ ਹੈ ਬੀਤੀ ਰਾਤ, ਵਜ੍ਹਾ ਕੀ ਰਹੀ ਹੈ ਸੋਸ਼ਲ ਮੀਡੀਆ ਤੇ ਵਾਇਰਲ ਕਰਨ ਦੀ?
ਹਾਂਜੀ ਜੀ। ਐਕਚੁਅਲੀ ਕੀ ਹੈ ਵੀ ਸਾਨੂੰ ਸ਼ੱਕ ਤਾਂ ਪਹਿਲਾਂ ਦਾ ਸੀਗਾ ਇਹਦੇ ਤੇ ਕਿ ਇਹਦਾ ਅਕਾਲੀ ਦਲ ਨਾਲ ਲੈਣ ਦੇਣ ਹੈਗਾ, ਸ਼ੱਕ ਸੀਗਾ ਇਹਦੇ ਤੇ ਪਹਿਲਾਂ, ਪਰ ਸਾਡੇ ਕੋਲ ਕੋਈ ਪ੍ਰੂਫ ਨਹੀਂ ਸੀ।
ਹੂੰ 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 ਠੀਕ ਹੈ।
ਬੀਤੀਆਂ ਚੋਣਾਂ ਦੇ ਤੇ ਵੀ ਇਹਦੇ ਤੇ ਇਲਜ਼ਾਮ ਲੱਗੇ ਸੀ ਦੋ ਹਜ਼ਾਰ ਸਤਾਰਾਂ ਦੀਆਂ, ਜਦੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਇਲੈਕਸ਼ਨ ਲੜੇ ਸੀ, ਉਦੋਂ ਵੀ ਇਹਦੇ ਤੇ ਇਲਜ਼ਾਮ ਲੱਗੇ ਸੀ ਕਿ ਇਹਨੇ ਅਕਾਲੀ ਦਲ ਨਾਲ ਮਿਲੀ ਭੁਗਤ ਕਰੀ ਕਰੀ ਹੈ, ਪਰ ਉਦੋਂ ਵੀ ਕੋਈ ਪੁਖਤਾ ਕੋਈ ਸਬੂਤ ਜਿਹੜਾ ਸਾਹਮਣੇ ਨਹੀਂ ਆਇਆ।
ਹੂੰ ਹੂੰ ਨਹੀਂ, ਆਖਰ ਤੁਸੀਂ ਪਹਿਲਾਂ ਤਾਂ ਇਹ ਦੱਸੋ ਵੀ ਤੁਸੀਂ ਇਹਨਾਂ ਨਾਲ ਕਿੰਨੇ ਸਮੇਂ ਤੋਂ ਕੰਮ ਕਰ ਰਹੇ ਹੋ?
ਮੈਂ ਦੋ ਹਜ਼ਾਰ ਸਤਾਰਾਂ ਤੋਂ।
ਦੋ ਹਜ਼ਾਰ ਸਤਾਰਾਂ ਤੋਂ। ਉਹਨਾਂ ਦਾ ਕਹਿਣਾ ਸੀ ਵੀ ਇਹ ਤਾਂ ਕੁਝ ਪਿਛਲੇ ਸਮੇਂ ਤੋਂ ਮੇਰੇ ਨਾਲ ਕੰਮ ਕਰਨਾ ਸ਼ੁਰੂ ਕੀਤਾ।
ਉਹ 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 ਤਾਂ ਇਹ ਵੀ ਕਹਿੰਦੇ ਆ ਕਿ ਇਹ ਤਾਂ ਹੈ ਹੀ ਛੇ ਮਹੀਨੇ ਤੋਂ ਮੈਂ ਮੇਰੇ ਨਾਲ ਆਇਆ ਤਾਂ ਇਹ ਮੇਰਾ ਡਰਾਈਵਰ ਹੈ।
ਹੂੰ ਕੀ ਤੁਸੀਂ ਡਰਾਈਵਰ ਦੇ ਤੌਰ ਤੇ ਇਹਨਾਂ ਦੇ ਨਾਲ ਨੌਕਰੀ ਕੀਤੀ ਹੈ?
ਹਾਲਾਂਕਿ ਹਾਲਾਂਕਿ ਇਹ ਦੇਖੋ, ਮੇਰਾ ਇਹਨਾਂ ਅਸੀਂ ਹੈਗੇ ਪਹਿਲਾਂ ਦੋਸਤ ਸੀ, ਪਰ ਮੈਨੂੰ ਇਹ ਨਹੀਂ ਪਤਾ ਸੀ ਵੀ ਦੋਸਤ ਬਣ ਕੇ ਉਹਨੇ ਮੇਰੀ ਪਿੱਠ 'ਚ ਛੁਰਾ ਮਾਰਨਾ।
ਹੂੰ ਨਹੀਂ, ਤੁਸੀਂ ਡਰਾਈਵਰੀ ਦਾ ਕੰਮ ਕਰਦੇ ਰਹੇ ਹੋ ਨਾਲ?
ਗੱਲ ਸੁਣੋ, ਡਰਾਈਵਰੀ ਉਂਝ ਅਸੀਂ ਕਰ ਲੈਂਦੇ ਸੀ ਨਾਲ ਡਰਾਈਵਰ ਐਜ਼ ਏ ਮਤਲਬ ਪਹਿਲਾਂ ਵੀ ਕਰਦੇ ਰਹੇ ਹਾਂ, ਚਲਾ ਲੈਂਦੇ ਸੀ ਗੱਡੀ, ਕਿਉਂਕਿ ਮੈਨੂੰ ਡਰਾਈਵਿੰਗ ਕਰ ਲੈਂਦਾ ਮੈਂ।
ਹੂੰ ਹੂੰ
ਅੱਛਾ, ਦੂਜੀ ਗੱਲ ਇਹ ਹੈ ਕਿ ਇਹ ਕਹਿੰਦਾ ਕੱਲੀ ਡਰਾਈਵਰੀ ਕਰਦਾ ਸੀ ਮੇਰੇ ਕੋਲ, ਇਹਨੂੰ ਜਦੋਂ ਵੀ ਕੋਈ ਲੋੜ ਪੈਂਦੀ ਸੀ ਪੈਸਿਆਂ ਦੀ, ਠੀਕ ਹੈ, ਇਹ ਮੇਰੇ ਤੋਂ ਲੈ ਕੇ ਜਾਂਦਾ ਸੀ।
ਹੂੰ ਅੱਛਾ, ਪੈਸੇ ਦਾ ਲੈਣ ਦੇਣ ਤੱਕ ਹੀ ਹੈ।
ਹਾਂ ਦੋ ਹਾਂ ਹਾਂ ਮੇਰੇ ਕੋਲ ਦੋ ਲੱਖ ਰੁਪਈਆ, ਢਾਈ ਲੱਖ ਰੁਪਈਆ ਇਹ ਇਹ ਅੱਗੇ ਮੇਰੇ ਕੋਲ ਲਈ ਰੱਖਿਆ ਇਹਨੇ। ਉਸ ਤੋਂ ਬਾਅਦ ਮੈਂ ਇਹਦੇ ਕੋਲੋਂ ਬਹੁਤ ਔਖਾ ਕਢਾਇਆ।
ਹੂੰ
ਮਤਲਬ ਇਹ ਮੈਨੂੰ ਇਹ ਇੱਦਾਂ ਪੇਸ਼ ਕਰ ਰਿਹਾ ਵੀ ਜਿਵੇਂ ਸ਼ਾਇਦ ਇਹ ਇਕੱਲਾ ਮੈਂ ਡਰਾਈਵਰ ਰੱਖੀ ਰੱਖਿਆ ਇਹਨੂੰ, ਜਾਂ ਇਹ ਗੱਲਾਂ ਨਹੀਂ ਠੀਕ ਨਾ।
ਨਹੀਂ, ਚਲੋ ਜੋ ਵੀ ਹੈ, ਇਹ ਪਿਛਲੇ ਤੁਸੀਂ ਦੋ ਹਜ਼ਾਰ ਸਤਾਰਾਂ ਤੋਂ ਕਹਿ ਰਹੇ ਹੋ ਤੁਸੀਂ ਨਾਲ ਹੋ, ਪਰ ਉਹਨਾਂ ਦੇ ਵੱਲੋਂ ਜਿਹੜੀ ਤੁਸੀਂ ਇੱਕ ਵੀਡੀਓ ਰਾਤ ਬੀਤੇ ਸਮੇਂ ਜਿਹੜੀ ਹੈ ਉਹ ਵਾਇਰਲ ਕੀਤੀ ਹੈ ਤੁਸੀਂ ਆਪਣੇ ਪੇਜ ਆਪਣੇ ਫੇਸਬੁੱਕ ਪੇਜ ਦੇ ਉੱਪਰ, ਉਸ ਤੋਂ ਬਾਅਦ ਕਾਫੀ ਅਲੱਗ-ਅਲੱਗ ਚੈਨਲਾਂ ਦੇ ਉੱਪਰ ਵੀ ਉਹ ਚੱਲੀ, ਕਾਫੀ ਵਾਇਰਲ ਵੀ ਹੋਈ।
ਬਿਲਕੁਲ ਬਿਲਕੁਲ ਜੀ, ਹਾਂਜੀ ਹਾਂਜੀ ਜੀ।
ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਸਪਸ਼ਟੀਕਰਨ ਆਉਂਦਾ ਹੈ ਕਿ ਤੁਸੀਂ ਸੌਫਟਵੇਅਰ ਦੀ ਜਾਣਕਾਰੀ ਹੈ ਤੁਹਾਨੂੰ, ਸੌਫਟਵੇਅਰ ਤੁਸੀਂ ਬਣਾ ਲੈਂਦੇ ਹੋ, ਏ ਆਈ ਦੇ ਥਰੂ ਤੁਸੀਂ ਐਡਿਟ ਕੀਤੀ ਹੈ।
ਹੂੰ ਹੂੰ ਇਹ ਤਾਂ ਹੁਣ ਉਹੀ ਦੱਸ ਸਕਦੇ ਆ ਕਿ ਐਡਿਟ ਕਿਵੇਂ ਹੁੰਦੀ ਹੈ ਤੇ ਕਿਵੇਂ ਨਹੀਂ।
ਨਹੀਂ
ਇਹ ਇਹ ਉਹਨਾਂ ਨੂੰ ਇਹ ਇਹ ਉਹਨਾਂ ਨੂੰ ਜ਼ਿਆਦਾ ਪਤਾ ਹੋਏਗਾ ਨਾ।
ਨਹੀਂ, ਤੁਸੀਂ ਦੱਸੋ ਨਾ, ਤੁਸੀਂ ਐਡਿਟ ਕੀਤੀ ਹੈ, ਤੁਸੀਂ ਐਡਿਟ ਕਰਕੇ ਤੁਸੀਂ ਚਲਾਈ ਹੈ।
ਮੈਂ ਤਾਂ ਉਹਨਾਂ ਨੂੰ ਵੀ ਕਹਾਂਗਾ ਵੀ ਤੁਸੀਂ ਮੇਰੀ ਚਲਾ ਦਿਓ ਐਡਿਟ ਕਰਵਾ ਕੇ।
ਨਹੀਂ,
ਉਹਨਾਂ ਕੋਲ ਬਹੁਤ ਤਾਮਝਾਮ ਹੈ, ਉਹਨਾਂ ਕੋਲ ਬਹੁਤ ਉਹਨਾਂ ਦੀ ਜਾਣ ਪਛਾਣ ਹੈ, ਸਾਰਾ ਕੁਝ।
ਹਾਂ, ਨਹੀਂ, ਉਹਨਾਂ ਦਾ ਕਹਿਣਾ ਕਿ ਤੁਸੀਂ ਮੋਬਾਈਲ ਲਾਈਨ ਰਿਪੇਅਰ ਕਰਦੇ ਹੋ, ਮੋਬਾਈਲ 'ਚ ਤੁਸੀਂ ਜਿਹੜਾ ਸੌਫਟਵੇਅਰ ਤੁਸੀਂ ਇਹ ਚੀਜ਼।
ਮੈਂ ਮੈਂ ਇਹ ਸਪਸ਼ਟੀਕਰਨ ਦਿਆਂਗਾ ਜੀ ਕਿ ਅਗਰ ਇੱਦਾਂ ਦਾ ਕੋਈ ਸਾਬਤ ਹੋ ਜਾਂਦਾ ਹੈ, ਇਹਦੀ ਜਾਂਚ ਕਰਵਾਈ ਜਾਵੇ।
ਹੂੰ
ਅਗਰ ਇੱਦਾਂ ਦਾ ਕੁਝ ਵੀ ਸਾਬਤ ਹੋ ਜਾਂਦਾ ਹੈ ਕਿ ਇਹ ਫੇਕ ਹੈ ਜਾਂ ਕਿੱਦਾਂ ਹੈ, ਤੇ ਜੋ ਮੈਨੂੰ ਕਾਨੂੰਨ ਮੁਤਾਬਕ ਜੋ ਮੈਨੂੰ ਸਜ਼ਾ ਲਾਈ ਜਾਵੇਗੀ, ਮੈਨੂੰ ਉਹ ਹੱਸ ਕੇ ਮਨਜ਼ੂਰ ਹੋਏਗੀ।
ਹੂੰ ਨਹੀਂ, ਅਜਿਹਾ ਕੀ ਹੋਇਆ ਤੁਹਾਡੇ ਦੋਨਾਂ ਦੇ ਵਿੱਚ ਆਪਸੀ ਡਿਸਪਿਊਟ, ਐਸਾ ਕੀ ਹੋਇਆ ਕਿ ਤੁਹਾਨੂੰ ਜਿਹੜੀ ਹੈ ਇੱਕ ਆਡੀਓ ਵਾਇਰਲ ਕਰਨੀ ਪੈ ਰਹੀ ਹੈ?
ਮੈਂ ਉਹੀ ਤੁਹਾਨੂੰ ਪਹਿਲਾਂ ਵੀ ਦੱਸ ਰਿਹਾ ਕਿ ਇਹਦੇ ਤੇ ਸ਼ੱਕ ਸਾਨੂੰ ਪਹਿਲਾਂ ਵੀ ਸੀਗਾ, ਪਰ ਹੁਣ ਜਦੋਂ ਜਦੋਂ ਆਡੀਓ ਸਾਡੇ ਕੋਲ ਆਈ ਉਦੋਂ ਸਾਨੂੰ ਜਿਹੜਾ ਸ਼ੱਕ ਮੇਰਾ ਪੂਰਾ ਯਕੀਨ 'ਚ ਬਦਲ ਗਿਆ। ਇਹਨੂੰ ਮੈਂ ਸਮਝਾਉਂਦਾ ਸੀ ਕਿ ਤੂੰ ਟਿਕ ਜਾ, ਟਿਕ ਜਾ ਤੂੰ। ਇਹਨੇ ਉੱਥੇ ਵੀ ਟਰਸਟ ਵਿੱਚ ਵੀ ਬਹੁਤ ਘਪਲੇ ਕੀਤੇ ਹੈ, ਲੱਖਾਂ ਰੁਪਈਆ ਦਾ ਇਹਨੇ ਘਪਲਾ ਕੀਤਾ ਉੱਥੇ।
ਹੂੰ
ਉਦੋਂ ਇਹਨੂੰ ਮੈਂ ਸਮਝਾਉਂਦਾ ਸੀ ਵੀ ਟਿਕ ਜਾ ਤੂੰ, ਮਤਲਬ ਇਹ ਆਪਾਂ ਨੂੰ ਨਹੀਂ ਸ਼ੋਭਾ ਦਿੰਦਾ। ਆਪਣੀ ਪਾਰਟੀ ਇੰਨੀ ਵਧੀਆ ਪਾਰਟੀ ਹੈ, ਭ੍ਰਸ਼ਟਾਚਾਰ ਜਿਹੜੇ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੇ ਭ੍ਰਸ਼ਟਾਚਾਰ ਦੇ ਖਿਲਾਫ ਤਾਂ ਆਵਾਜ਼ ਚੁੱਕੀ ਹੋਈ ਹੈ। ਅਗਰ ਆਪਾਂ ਭ੍ਰਸ਼ਟਾਚਾਰ ਹੀ ਕਰਾਂਗੇ ਤੇ ਫਿਰ ਦੂਜੀਆਂ ਜਿਹੜੀਆਂ ਪਾਰਟੀਆਂ ਸੀ ਉਹਨਾਂ ਦੇ ਆਪਣੇ 'ਚ ਫਰਕ ਕੀ ਰਹਿ ਗਿਆ? ਪਰ ਇਹਨੇ ਮਤਲਬ ਇਹ ਇਹਨਾਂ ਨੇ ਕੁਛ ਵੀ ਨਹੀਂ ਸੋਚਿਆ ਇੱਦਾਂ ਦਾ।
ਹੂੰ
ਉੱਥੇ ਅਗਰ ਮੈਂ ਅਪੀਲ ਵੀ ਕਰੂੰਗਾ ਕਿ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਔਰ ਸਾਡੇ ਮੰਤਰੀ ਬਲਕਾਰ ਸਿੰਘ ਜੀ, ਉਹਨਾਂ ਨੂੰ ਅਪੀਲ ਵੀ ਕਰਾਂਗਾ ਕਿ ਇਹਦੀ ਅਗਰ ਟਰਸਟ ਦੀ ਜਾਂਚ ਪੜਤਾਲ ਕੀਤੀ ਜਾਵੇ ਤਾਂ ਉਹਦੇ ਵਿੱਚ ਬਹੁਤ ਕੁਝ ਬਾਹਰ ਆਏਗਾ।
ਜਿੱਦਾਂ ਕਿ ਉਹਨਾਂ ਨੇ ਕਿਹਾ ਕਿ ਤੁਸੀਂ ਜਿਹੜੇ ਪਿਛਲੇ ਪੰਜ ਛੇ ਮਹੀਨਿਆਂ ਤੋਂ ਮੇਰੇ ਕੋਲ ਡਰਾਈਵਰੀ ਕਰ ਰਹੇ ਹੋ, ਤਾਂ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਐਸੇ ਮੈਂ ਇਹ ਦੱਸਣਾ ਚਾਹਾਂਗਾ ਕਿ ਸ਼ਾਇਦ ਉਹਨਾਂ ਦੀ ਯਾਦਦਾਸ਼ਤ ਥੋੜ੍ਹੀ ਜਿਹੀ ਕਮਜ਼ੋਰ ਹੈ, ਕਿਉਂਕਿ
ਹੂੰ
ਮੈਂ ਇਹ ਯਾਦ ਕਰਾਉਣਾ ਚਾਹੁੰਦਾ ਕਿ ਆ ਜਿਹੜੇ ਮੈਂ ਇਸ ਤੋਂ ਪਹਿਲਾਂ ਜਿਹੜੇ ਆ ਬੀਤੇ ਸਮੇਂ ਦੌਰਾਨ ਜਿਹੜੇ ਐਮ ਸੀ ਦੇ ਇਲੈਕਸ਼ਨ ਹੋਏ ਸੀ, ਨਗਰ ਕੌਂਸਲ ਦੇ ਇਲੈਕਸ਼ਨ, ਉਹ ਮੈਂ ਖੁਦ ਦਸ ਨੰਬਰ ਵਾਰਡ ਚੋਂ ਲੜਿਆ।
ਜੀ।
ਠੀਕ ਹੈ, ਕੀ ਹੁਣ ਇਹ ਭੁੱਲ ਚੁੱਕਿਆ ਵੀ ਮਤਲਬ ਮੈਂ ਹੁਣ ਇਹ ਕਹਿ ਰਿਹਾ ਕਿ ਹੁਣ ਮੈਂ ਇਹਦੇ ਨਾਲ ਜੁੜਿਆ ਹੋਇਆ? ਦੋ ਹਜ਼ਾਰ ਸਤਾਰਾਂ ਤੋਂ ਜੁੜੇ ਹੋਏ ਹਾਂ, ਦੋਸਤੀ ਸੀਗੀ ਇਹਦੇ ਨਾਲ।
ਠੀਕ ਹੈ।
ਜਦੋਂ ਵੀ ਮਾਨ ਸਾਹਿਬ ਦੇ ਇੱਥੋਂ ਜਦੋਂ ਇਲੈਕਸ਼ਨ ਲੜ ਰਹੇ ਸੀ, ਮਾਨ ਸਾਹਿਬ ਦੇ ਰੂਟ ਪਲਾਨ ਜਿਹੜੇ ਨੇ ਦੋ ਦੋ ਘੰਟੇ ਪਹਿਲਾਂ ਚੇਂਜ ਕਰ ਦਿੱਤੇ ਜਾਂਦੇ ਸੀ ਤਾਂ ਕਿ ਸਾਰਾ ਸਿਸਟਮ ਨੂੰ ਘੁਮਾਇਆ ਜਾ ਸਕੇ।
ਨਹੀਂ, ਜਿਹੜੀ ਹੁਣ ਆਡੀਓ ਦੇ ਵਿੱਚ ਇਹ ਗੱਲਬਾਤ ਹੋ ਰਹੀ ਸੀਗੀ, ਇਹ ਕੀ ਸੁਖਬੀਰ ਬਾਦਲ ਦੇ ਓਐਸਡੀ ਦੇ ਨਾਲ ਹੀ ਹੋ ਰਹੀ ਸੀ ਜਾਂ ਕੋਈ ਹੋਰ ਸੀ?
ਹਾਂਜੀ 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 ਬਿਲਕੁਲ ਬਿਲਕੁਲ ਬਿਲਕੁਲ, ਓ ਐਸ ਡੀ ਨਾਲ।
ਠੀਕ ਹੈ।
ਹਾਂਜੀ
ਤੇ ਇਹ ਕੀ ਆਪਣੇ ਪਿੰਡਾਂ ਸਰਪੰਚਾਂ ਦੇ ਨਾਲ ਕੋਈ ਇਹ ਗੱਲਬਾਤ?
ਹਾਂ, ਇਹਨਾਂ ਇਹਨਾਂ ਨੇ ਬਲਾਕ ਪ੍ਰਧਾਨ ਜਿਹੜੇ ਹੈਗੇ ਸੀ ਆਪਣੇ ਆਮ ਆਦਮੀ ਪਾਰਟੀ ਦੇ, ਉਹਨਾਂ ਨਾਲ ਉਹਨਾਂ ਦਾ ਸੌਦਾ ਕੀਤਾ ਸੀ ਅਤੇ ਆਪਣੇ ਕੁਛ ਸਰਪੰਚ ਸਾਹਿਬਾਨ ਹੈਗੇ ਸੀਗੇ, ਮੈਂਬਰ ਹੈਗੇ ਸੀਗੇ, ਉਹਨਾਂ ਨਾਲ ਮਤਲਬ ਉਹਨਾਂ ਦਾ ਸੌਦਾ ਕੀਤਾ ਹੈ।
ਹੂੰ। ਕਿੰਨਾ ਸੌ ਕਿੰਨੇ ਚ ਸੌਦਾ ਆਇਆ?
ਇਹ ਕਰੀਬ ਹੈਗਾ ਬਾਰਾਂ ਤੇਰਾਂ ਲੱਖ ਰੁਪਏ, ਤੇਰਾਂ।
ਬਾਰਾਂ ਤੇਰਾਂ ਲੱਖ ਰੁਪਏ ਚ ਸੌਦਾ ਕਰਤਾ ਆਪਣੇ ਵਰਕਰਾਂ ਦਾ।
ਹਾਂਜੀ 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 ਕਰਤਾ। ਇਹ ਹੁਣ ਜਦੋਂ ਮੇਰੇ ਕੋਲ ਇਹ ਗੱਲ ਪੁਖਤਾ ਮੈਨੂੰ ਸਬੂਤ ਮਿਲਿਆ ਤਾਂ ਫਿਰ ਮੈਂ ਮਤਲਬ ਇਹ ਚਾਹਿਆ ਕਿ ਮਾਣਯੋਗ ਮੁੱਖ ਮੰਤਰੀ ਸਾਹਿਬ ਤੱਕ ਜਿੱਦਾਂ ਵੀ ਗੱਲ ਪਹੁੰਚਾਈ ਜਾ ਸਕੇ ਮੈਂ ਪਹੁੰਚਾਊਂਗਾ।
ਤੇ ਹੋਰ ਕੀ ਕਹਿਣਾ ਚਾਹੋਗੇ ਤੁਸੀਂ ਇਸ ਮਸਲੇ ਦੇ ਬਾਰੇ, ਪੂਰੀ ਘਟਨਾਕ੍ਰਮ ਜੋ ਹੋਇਆ?
ਹੋਰ ਮੈਂ ਇਹ ਇਹੀ ਗੱਲ ਹੈ ਵੀ ਇਹ ਹੋ ਸਕਦਾ ਮੇਰੇ 'ਤੇ ਕੱਲ੍ਹ ਨੂੰ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਜਾਨੀ ਜਾਂ ਮਾਲੀ ਮੇਰਾ ਨੁਕਸਾਨ ਕਰਦੇ ਨੇ।
ਹੂੰ ਹੂੰ
ਅਗਰ ਮੇਰਾ ਕਿਸੇ ਤਰ੍ਹਾਂ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਉਹਦਾ ਸਿੱਧੇ ਦਾ ਸਿੱਧਾ ਜ਼ਿੰਮੇਵਾਰ ਮਹਿੰਦਰ ਸਿੰਘ ਕਚੂਰਾ ਚੇਅਰਮੈਨ ਹੋਏਗਾ।
ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਿਹੜੀ ਇਹ ਆਵਾਜ਼ ਆ ਉਹ ਮੇਰੀ ਨਹੀਂ ਹੈ, ਇਹ ਏ ਆਈ ਦੇ ਦੁਆਰਾ ਬਣਾ ਕੇ ਤੁਸੀਂ ਜਿਹੜੀ ਉਹ ਸ਼ੇਅਰ ਕੀਤੀ ਹੈ।
ਹੂੰ ਹੂੰ ਉਹਨਾਂ ਦੇ ਉਹਨਾਂ ਦੇ ਕਹਿਣ ਨਾਲ ਕੁਝ ਨਹੀਂ ਹੋ ਜਾਣਾ।
ਹਾਂ।
ਇਹ ਤਾਂ ਜਦੋਂ ਜਾਂਚ ਦਾ, ਅਗਰ ਮੈਂ ਤਾਂ ਇਹੀ ਗੱਲ ਕਹਿਣਾ ਵੀ ਇਹ ਇਹਦੀ ਵੱਧ ਤੋਂ ਵੱਧ ਇਹੀ ਹੋ ਸਕਦਾ ਇਹਦੀ ਜਾਂਚ ਕਰਵਾਈ ਜਾ ਸਕੇ।
ਹੂੰ ਹੂੰ
ਜਾਂਚ ਦੇ ਵਿੱਚ ਅਗਰ ਮੇਰਾ ਇਹਦੇ 'ਚ ਕੋਈ ਆਉਂਦਾ ਹੈ ਵੀ ਇਹ ਕੱਟ ਵੱਢ ਹੋਈ ਹੋਈ ਹੈ, ਇਹਦੇ 'ਚ ਏ ਆਈ ਦੀ ਮਦਦ ਨਾਲ ਬਣੀ ਹੋਈ ਹੈ, ਤੇ ਉਹਦੇ ਫਿਰ ਮੈਂ ਬੈਠਾ, ਫਿਰ ਮੈਂ ਜੋ ਕਾਨੂੰਨ ਦੇ ਅਕੋਰਡਿੰਗ ਜਿਹੜੀ ਮੇਰੇ 'ਤੇ ਕਾਰਵਾਈ ਬਣਦੀ ਹੈ, ਵੱਧ ਤੋਂ ਵੱਧ ਵੱਧ ਤੋਂ ਵੱਧ ਕਾਰਵਾਈ ਮੇਰੇ 'ਤੇ ਸਹਿਣ ਨੂੰ ਤਿਆਰ।
ਅੱਛਾ, ਇੱਕ ਲਾਸਟ ਤੇ ਅਸੀਂ ਤੁਹਾਡੇ ਤੋਂ ਇੱਕ ਵੱਡਾ ਸਵਾਲ ਪੁੱਛਣਾ ਚਾਹੁੰਦੇ ਹਾਂ ਵੀ ਇਹ ਕੀ ਤੁਹਾਡੇ ਹੱਥ ਕੋਈ ਹੋਰ ਵੀ ਪ੍ਰੂਫ ਨੇ?
ਹਾਂਜੀ, ਆਉਣ 'ਤੇ ਦੱਸਿਆ ਜਾਏਗਾ, ਸਾਰਾ ਕੁਝ ਕਲੀਅਰ ਕਰਾਂਗੇ ਆਉਣ ਵਾਲੇ ਸਮੇਂ 'ਤੇ।
ਇਹ ਕੀ ਪਹਿਲਾ ਪ੍ਰੂਫ ਸੀ ਜਿਹੜਾ ਤੁਹਾਡੇ ਦੁਆਰਾ ਸ਼- ਜਿਹੜਾ ਇਹ
ਹਾਂਜੀ ਹਾਂਜੀ, ਇਹ ਤਾਂ ਜੀ ਪਹਿਲਾਂ ਹੀ ਸੀ।
ਸ਼ੇਅਰ ਕੀਤਾ ਗਿਆ ਸੋਸ਼ਲ ਮੀਡੀਆ ਤੇ?
ਹਾਂਜੀ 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 ਬਿਲਕੁਲ, ਟਰਸਟ ਦੇ ਨਾਲ ਰਿਲੇਟਡ ਹੈਗੇ ਆ ਮੇਰੇ ਕੋਲ।
ਹਜੇ ਹੋਰ ਵੀ ਕੁਝ ਪੈਂਡਿੰਗ ਨੇ?
ਹੋਰ ਜਿਹੜੀਆਂ ਇਹਨਾਂ ਨੇ ਯਾਰਾਂ ਨਾਲ ਗੱਦਾਰੀਆਂ ਕੀਤੀਆਂ ਨੇ, ਉਹਦੇ ਨਾਲ ਰਿਲੇਟਡ ਕੁਛ ਹੈਗਾ ਮੇਰੇ ਕੋਲ।
ਕੀ ਪਾਰਟੀ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਮੈਂ ਹੁਣ ਕਰ ਰਿਹਾ, ਮੈਂ ਗੱਲਬਾਤ ਮੇਰੀ ਹੁਣ ਹੋ ਰਹੀ ਹੈ। ਮੈਂ ਕੋਸ਼ਿਸ਼ ਹੈਗੀ ਹੈ ਮੈਂ ਜਿੰਨਾ ਜਲਦੀ ਹੋ ਸਕੇ ਮੀਟਿੰਗ ਹੋ ਜਾਵੇ।
ਤਾਂ ਬਿਲਕੁਲ ਅ, ਤੁਸੀਂ ਇਹ ਪੂਰੀ ਇੰਟਰਵਿਊ ਦੇ ਵਿੱਚ ਇਹ ਸੁਣਿਆ ਤੁਸੀਂ ਕਿਸ ਤਰ੍ਹਾਂ ਸੋਸ਼ਲ ਮੀਡੀਆ ਦੇ ਉੱਪਰ ਰਾਤ ਬੀਤੇ ਸਮੇਂ ਇੱਕ ਆਡੀਓ ਵਾਇਰਲ ਕੀਤੀ ਜਾਂਦੀ ਹੈ। ਰਾਜਪਾਲ ਸਿੰਘ ਨਾਮ ਹੈ ਵੀਰ ਦਾ ਔਰ ਇਹਨਾਂ ਦੇ ਦੁਆਰਾ ਜਿਹੜੀ ਹੈ ਸੋਸ਼ਲ ਮੀਡੀਆ ਦੇ ਉੱਪਰ ਬੀਤੀ ਰਾਤ ਆਡੀਓ ਵਾਇਰਲ ਕੀਤੀ ਗਈ ਹੈ ਔਰ ਉਸ ਤੋਂ ਬਾਅਦ ਅਲੱਗ-ਅਲੱਗ ਟੀਵੀ ਚੈਨਲਾਂ ਦੇ ਉੱਪਰ ਚੱਲੀ ਹੈ ਔਰ ਤੇ ਉਸ ਤੋਂ ਬਾਅਦ ਮਹਿੰਦਰ ਸਿੰਘ ਕਚੂਰਾ ਜੀ ਦਾ ਵੀ ਸਪਸ਼ਟੀਕਰਨ ਜਿਹੜਾ ਆਉਂਦਾ ਹੈ ਕਿ ਇਹ ਆਡੀਓ ਮੇਰੀ ਨਹੀਂ ਹੈ, ਫੇਕ ਹੈ, ਇਸ ਤੇ ਇਤਬਾਰ ਨਾ ਕੀਤਾ ਜਾਵੇ। ਪਰ ਅ, ਤੁਹਾਡੇ ਸਾਹਮਣੇ ਆਪਾਂ ਪੂਰੀ ਗੱਲਬਾਤ ਰੱਖੀ ਹੈ ਔਰ ਅ, ਰਾਜਪਾਲ ਸਿੰਘ ਦਾ ਇਹ ਕਹਿਣਾ ਹੈ ਕਿ ਜੇਕਰ ਇਹ ਆਡੀਓ ਅ, ਤੁਹਾਨੂੰ ਫੇਕ ਲੱਗਦੀ ਹੈ ਤਾਂ ਇਸ ਦੀ ਜਾਂਚ ਕਰਵਾਈ ਜਾਵੇ। ਅਗਰ ਜਾਂਚ ਦੇ ਵਿੱਚ ਅ, ਜੇ ਮੈਂ ਝੂਠਾ ਪਾਇਆ ਜਾਂਦਾ ਤਾਂ ਮੇਰੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਪਰ ਇਹਨਾਂ ਦੇ ਵੱਲੋਂ ਪੱਕਾ ਦਾਅਵਾ ਹੈ ਕਿ ਇਹ ਆਡੀਓ ਬਿਲਕੁਲ ਸੱਚੀ ਹੈ, ਤਾਂ ਇਹਨਾਂ ਤੇ ਬਣਦੀ ਹੋਈ ਕਾਰਵਾਈ ਕੀਤੀ ਜਾਵੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹਜੇ ਹੋਰ ਕੀ ਕੁਝ ਪ੍ਰੂਫ ਜਿਹੜੇ ਇਹਨਾਂ ਕੋਲ ਪਏ ਨੇ, ਉਹ ਪੈਂਡਿੰਗ ਹੈ, ਪਰ ਹਜੇ ਤੱਕ ਜਿਹੜੇ ਉਹ ਸ਼ੇਅਰ ਨਹੀਂ ਕੀਤੇ ਗਏ। ਪਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਲੋੜ ਪਈ ਤਾਂ ਦੱਸਿਆ ਜਾ ਰਿਹਾ ਹੈ ਕਿ ਉਹ ਵੀ ਅਸੀਂ ਤੁਹਾਡੇ ਨਾਲ ਇਹ ਜਿਹੜੇ ਆ ਪ੍ਰੂਫ ਉਹ ਸਾਂਝੇ ਕਰਾਂਗੇ। ਚੈਨਲ Thinking of Punjab ਤੇ ਜੁੜਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।